ਇਹ ਜੋ ਤੁਸੀਂ ਗੱਡੀ ਦੇਖ ਰਹੇ ਹੋ ਨਾਲੇ ਦੇ ਵਿੱਚ, ਇਹ ਚੂਸਲੇਵੜ ਦੇ ਲਾਗੇ ਪੱਟੀ ਮੋੜ ਔਰ ਚੂਸਲੇਵੜ ਦੇ ਵਿਚਕਾਰ ਇੱਕ ਨਾਲਾ ਪੈਂਦਾ ਵਾ। ਉੱਥੇ ਇੱਕ ਐਕਸੀਡੈਂਟ ਹੋਇਆ ਹੁਣੇ ਹੁਣੇ ਔਰ ਇਹ ਗੱਡੀ ਨਾਲੇ ਦੇ ਵਿੱਚ ਡਿੱਗ ਪਈ। ਇਹ ਦੇਖੋ, ਬਹੁਤ ਬੁਰੀ ਤਰ੍ਹਾਂ ਨਾਲ ਗੱਡੀ ਨੁਕਸਾਨੀ ਗਈ ਹੈ। ਐਕਸੀਡੈਂਟ ਤਕਰੀਬਨ ਕਾਫੀ ਖਤਰਨਾਕ ਸੀਗਾ ਔਰ ਕਾਫੀ ਬੁਰੀ ਤਰ੍ਹਾਂ ਨਾਲ ਦੋਵੇਂ ਗੱਡੀਆਂ ਦਾ ਨੁਕਸਾਨ ਹੋਇਆ। ਇਹ ਦੇਖੋ, ਇਸ ਜਗ੍ਹਾ ਤੇ ਵੱਜੀ ਗੱਡੀ ਔਰ ਇਹ ਤੁਹਾਨੂੰ ਦਿਖਾਉਣੇ ਆ ਇਹਦੇ ਬੈਕ ਸਾਈਡ ਤੋਂ ਕਿ ਆਹ ਦੇਖੋ, ਬੈਕ ਸਾਈਡ ਤੋਂ ਬਹੁਤ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਗੱਡੀ, ਬਹੁਤ ਬੁਰੀ ਤਰ੍ਹਾਂ ਨਾਲ ਡਿੱਗੀ ਨਾਲੇ ਦੇ ਵਿੱਚ। ਹਾਲਾਂਕਿ ਪਾਣੀ ਨਹੀਂ ਸੀ ਨਾਲੇ ਦੇ ਵਿੱਚ, ਥੋੜ੍ਹਾ ਥੋੜ੍ਹਾ ਹੀ ਸੀਗਾ। ਔਰ ਇਹ ਦੂਸਰੀ ਗੱਡੀ ਇੱਧਰ ਖੜੀ ਆ, ਉਹ ਵੀ ਦਿਖਾ ਦਿੰਦੇ ਤੁਹਾਨੂੰ। ਇਹ ਗੱਡੀ ਆ, ਇਹ ਦੇਖੋ, ਇਹਦਾ ਸਾਈਡ ਤੋਂ ਵੱਜੀ ਹੈ ਗੱਡੀ। ਇਹਨਾਂ ਦੇ ਡਰਾਈਵਰ ਦੇ ਕਹਿਣ ਦੇ ਮੁਤਾਬਕ ਉਸਨੇ ਇੰਡੀਕੇਟਰ ਨਹੀਂ ਦਿੱਤਾ ਅਗਲੀ ਗੱਡੀ ਨੇ ਤੇ ਉਹਨੇ ਅਚਾਨਕ ਮੋੜ ਦਿੱਤੀ ਔਰ ਇਸ ਕਰਕੇ ਵਿੱਚ ਵੱਜ ਗਈ ਔਰ ਦੋਵੇਂ ਗੱਡੀਆਂ ਦਾ ਕਾਫੀ ਨੁਕਸਾਨ ਹੋ ਗਿਆ। ਪਤਾ ਕੀਤਾ ਪਰ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਵਾ। ਥੋੜ੍ਹੀ ਬਹੁਤੀਆਂ ਸੱਟਾਂ ਵਾ ਅਗਲੀ ਗੱਡੀ ਦੇ, ਪਰ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਵਾ, ਪਰ ਗੱਡੀਆਂ ਦਾ ਵਾਹਵਾ ਨੁਕਸਾਨ ਹੋਇਆ। ਇੱਕ ਗੱਡੀ ਚੂਸਲੇਵੜ ਦੀ ਆ ਤੇ ਇੱਕ ਭਿੱਖੀਵਿੰਡ ਦੀ। ਇਹ ਗੱਡੀ ਜੋ ਹੈ ਭਿੱਖੀਵਿੰਡ ਦੀ ਆ, ਇਹ ਭਿੱਖੀਵਿੰਡ ਦੀ ਗੱਡੀ ਆ ਤੇ ਇਹ ਦੇਖੋ ਕਿੰਨਾ ਨੁਕਸਾਨ ਹੋ ਗਿਆ ਗੱਡੀ ਦਾ, ਬਹੁਤ ਬੁਰੀ ਤਰ੍ਹਾਂ ਨਾਲ ਵੱਜੀ ਵਿੱਚ। ਤੇ ਦੂਜੀ ਗੱਡੀ ਆ ਜਿਹੜੀ ਉਹ ਚੂਸਲੇਵੜ ਦੀ ਆ। ਚੂਸਲੇਵੜ ਮੋੜ ਦੇ ਵਿਚਕਾਰ ਐਕਸੀਡੈਂਟ ਹੋਇਆ। ਇਹ ਦੇਖ ਲਓ, ਦਿੱਲੀ ਦਾ ਨੰਬਰ ਹੈ ਗੱਡੀ ਦਾ।
ਅਰਸ਼ਦੀਪ।
ਹਾਲਾਂਕਿ ਭਿੱਖੀਵਿੰਡ ਦੀ ਆ।
ਅਰਸ਼ਦੀਪ? ਹਾਂਜੀ।
ਅੱਛਾ, ਕਿੱਥੋਂ ਦੇ? ਪੱਟੀ ਦੇ?
ਭਿੱਖੀਵਿੰਡ ਦੇ।
ਭਿੱਖੀਵਿੰਡ ਦੇ।
ਹਾਂਜੀ।
ਤੇ ਕੀ ਕੰਮ ਕਰਦੇ ਤੁਸੀਂ?
ਜੀ, ਫ੍ਰੀ ਆ ਜੀ। ਪਲੱਸ 2 ਕੀਤੀ ਆ, ਥੋੜਾ ਟਾਈਮ ਹੋਇਆ, ਫ੍ਰੀ ਆ।
ਅੱਛਾ। ਇਹ ਜੋ ਗੱਡੀ ਆ, ਇਹ ਚੂਸਲੇਵੜ ਦੀ ਆ, ਟਾਟਾ ਦੀ ਗੱਡੀ ਆ।